ਅੜੇ ਹੱਥ ਮਾਰਾਂ, ਵੱਜਣੀ ਨਹੀਂ ਖਿੱਚ ਦਿੱਤਾ ਵੀਰੇ।
ਕੀ ਖਾਈ ਜਾਨੀ ਆ? ਕੀ ਆ ਇਹ? ਰੋਟੀ ਨਹੀਂ ਖਾਧੀ?
ਲੈ ਮੈਨੂੰ ਮਾਰ,
ਠੰਡਾ ਦਾ ਹੱਥ ਜੰਮੇ ਪਿਆ ਯਾਰ।
ਰੋਟੀ ਖਾਧੀ ਨਹੀਂ?
ਮੈਨੂੰ ਮਾਰਨ ਦੇ ਓਏ।
ਕਿਉਂ?
ਸਾਡੇ ਨਹੀਂ ਹੱਥ ਤੇ ਜੰਮਦੇ, ਅਸੀਂ ਤਾਂ ਬਸ ਸਿਰੇ ਹੀ ਲਾਈਦਾ।
ਇਹ ਖਾਣਾ ਜ਼ਰੂਰੀ ਆ। ਕੀ ਆ ਇਹ? ਹੈ ਕੀ ਚੀਜ਼ ਆ?
ਹੁਣ ਦੇਖੀ ਓਏ,
ਹੂੰ
ਮੈਂ ਡੋਰ ਛੱਡ ਲਾ।
ਕਿਹੜਾ
ਮੈਗੀ ਕੁਰਕੁਰੇ।
ਮੈਗੀ ਕੁਰਕੁਰੇ ਦਿਖਾ ਕੇ ਹੋ ਜਾਂਦੇ ਆ। ਕੱਢ ਕੇ ਦਿਖਾ ਬਾਹਰ,
ਸਿਆਵਾ ਕਬੂਤਰ ਵੱਜ ਗਿਆ ਓਏ। ਸਾਡੇ ਅੱਡ
ਦਿਖਾ
ਤੂੰ ਦਾ ਬਣਾ।
ਹਵਾਈ
ਕਾਹਦੇ ਬਣੇ ਆ ਇਹ?
ਖੜਿਆ ਖੜਿਆ
ਹੈਂ
ਉਹ ਹੈਗੀ ਆ ਉਰੇ।
ਤੈਨੂੰ ਲੈ ਚੱਕ ਕੇ।
ਪਤਾ ਇਹ ਨਹੀਂ ਖਾਈਦੇ ਹੁੰਦੇਗੇ, ਵਧੀਆ ਨਹੀਂ ਹੁੰਦੇ।
ਬਾਏ
ਕੀ ਹੋ ਗਿਆ?
ਛੱਡਤਾ ਏ।
ਅਸਲੀ ਗਿਆ ਪਤੰਗ।
ਹੂੰ ਕਿੱਥੇ ਕਿਹਨੇ ਕੱਟਿਆ ਗਿਆ?
ਜਿਹੜੇ ਜਿਹੜੇ ਇਕੱਠੇ ਲੈਣਾ ਨਾ।
ਉਹਦਾ
ਫੜ ਓਏ,
ਕਿੰਨੀ ਧੁੰਦ ਆ ਯਾਰ,
ਲੈ ਫੜਾ ਜੀ ਸੰਗ ਉਤਰੇ।
ਧੁੱਪ ਨਿਕਲ ਆਈ। ਹਾਂ ਜਾਂ ਹੁੰਦਾ ਚਾਨਣ ਜਿਹਾ, ਚਾਨਣ ਜਿਹਾ ਹੁੰਦਾ। ਰੋਟੀ ਖਾ ਲਈ?
ਹੂੰ
ਰੋਟੀ ਨਹੀਂ ਖਾਣੀ ਸੀ? ਕਿੱਥੇ ਆ?
ਹੋਰ ਹੋ ਰਿਹਾ ਹਾਈ ਲਾਤਾ ਓਏ, ਪੈਰਾਂ ਦੀ ਡੋਰ ਆ
ਕਿੱਥੇ? ਉਹ ਦੱਸਦਾ।
ਛੱਡਿਆ ਫੜਾਇਆ।
ਲੈ ਮੇਰੀ ਬਣਾ ਤੂੰ ਵੀਡੀਓ ਯਾਰ, ਮੈਨੂੰ
ਹੁਣ ਆਇਆ ਹਵਾ ਚ, ਪਹਿਲਾਂ ਹਵਾ ਹੀ ਹੈ ਨਹੀਂ।
ਜਾਂ ਮੈਨੂੰ ਫੜਾ ਕਰਾਂ ਦੀ ਵੇਖ, ਮੈਨੂੰ ਉਡਾ ਕੇ ਕਿਉਂ ਉਡਾਉਂਦੇ ਹੁੰਦੇ ਆ। ਕਿੱਧਰ ਨੂੰ ਜਾਣਾ ਇਹਨੇ?
ਐ ਹਸੇ ਜਿੱਧਰ ਨੂੰ ਜਾਣਾ ਉੱਧਰ ਨੂੰ ਜਾਣਾ।
ਮੈਂ ਹੋਰ ਤਾਂ ਕੋਈ ਲੱਗਦਾ ਨਹੀਂ ਕਿਤੇ, ਪਤੰਗ ਆਹੀ ਆ।
ਓਏ ਮੈਨੂੰ ਫੜਾਈ ਮਾੜਾ ਜਿਹਾ, ਫੜਾਈ ਮਾੜਾ ਜਿਹਾ।
ਓਏ ਭਾਰਾ ਹੋ ਗਿਆ ਧੁੰਦ ਨਾਲ।
ਨਹੀਂ, ਪਤੰਗ ਤਾਂ ਸਾਡਾ ਐਵੇਂ ਦੀ ਆ।
ਨਹੀਂ ਇੱਧਰ ਨੂੰ ਕਰ। ਹਾਂ ਉਹਦਾ ਨਹੀਂ ਭਾਰਾ ਹੋਇਆ ਵਿਆਹ, ਚੜਦਾ ਨਹੀਂ ਤਾਂ
ਇਹ ਤਾਂ ਉਹ ਨਹੀਂ ਚੜਾਇਆ ਵੱਡਾ,
ਜਾਂ ਡੋਰ ਭਾਰੀ ਆ।
ਹਲਕਾ ਵੱਡਾ ਨਹੀਂ ਚੜਾਇਆ, ਉਹ ਬੜਾ ਉਹ ਹੁੰਦਾ।
ਹੂੰ
ਉਹ ਧੁੰਦ ਤੋਂ ਬਾਹਰ ਚੜਾਵਾਂਗੇ।
ਅੱਛਾ ਆਵੇ ਧੁੰਦ ਆ, ਭਾਰ ਆ ਉਹਨਾਂ ਨਾ ਤਰੇਲ ਨਾਲ ਗਿੱਲਾ ਹੁੰਦਾ ਧੁੰਦ ਨਾਲ, ਤਾਂ ਕਰਕੇ ਨਹੀਂ ਚੜਦਾ। ਆਪਣਾ ਹੀ ਚੜਦਾ ਕੱਲਾ ਨਾ, ਹੋਰ ਤਾਂ ਕਿਤੇ ਚੜਦਾ ਨਹੀਂ।
ਆਪਾਂ ਚੜਾਇਆ ਆ,
ਮੈਂ ਤਾਂ ਹੀ ਨਹੀਂ ਜਾਂਦਾ।
ਮੈਂ ਚੜਾਉਣਾ ਲੈ ਦੇ ਇੱਧਰ ਦੇ ਮਾੜਾ ਜਿਹਾ।
ਹੂੰ
ਘਰੇ ਹੀ ਆ ਗਿਆ ਤਾਂ ਲਾ ਕੇ।
ਹੂੰ
ਹਵਾ ਚੋਂ ਬਾਹਰ ਹੈ। ਹੁਣ ਹੋਇਆ, ਹੁਣ ਹੋਇਆ ਹਵਾ ਚ।
ਹਵਾ ਚ ਬਾਹਰ ਆ। ਚੱਲ ਹੁਣ ਚੜਾ, ਖਿੱਚ ਕੇ ਤੈਨੂੰ ਚੜਾਉਣਾ, ਦੇਖੀਏ ਤੈਨੂੰ ਚੜਾਉਂਦੇ ਤੇ।
ਡੋਰ ਛੱਡ ਦੇ, ਡੋਰ ਛੱਡ ਇਹਦੇ ਪੈਰ ਡੋਰ।
ਡੋਰ ਤਾਂ ਹੀ ਵਧੀਆ, ਇਹ ਨੀ ਲੱਭਦੀ ਹੁਣ, ਇਹ
ਉਹ ਦੇ ਫੜਾ।
ਹੂੰ
ਬੁੱਕਦਾ ਹੀ ਜਾਂਦਾ ਝੋਟਾ। ਖੜ ਜਾ, ਖੜ ਜਾ, ਚੱਲ ਡੱਬ ਦੇ ਡੁੱਗੀ ਨਾ।
ਉਹਦਾ
ਉਹ ਡਾਈ ਕੜ ਬੈਂਡ ਲਗਾ ਬੈਂਡ
ਕੀ ਯਾਰ, ਬੈਂਡ ਜਗ੍ਹਾ ਤੋਂ ਲਾਉਣੀ ਹੈਗੀ।
ਇਹ ਕੀ ਆ
ਥੱਲੇ ਟੇਪ ਚੱਕ ਲਿਆ ਕਾਲੇ ਰੰਗ ਦੀ, ਹਵਾ ਫੇਰ ਤੇ
ਬੈਂਡ ਦੇ ਉੱਤੇ ਲਗਾ।
ਕਿੱਧਰ ਗਿਆ? ਦੀਂਹਦਾ ਹੀ ਨਹੀਂ ਹੈਗਾ ਗਾ, ਧੁੰਦ ਨਾਲ ਗਿੱਲਾ ਹੋ ਗਿਆ ਓਏ, ਤਾਂ ਨਹੀਂ ਚੜਦਾ। ਮੇਰੇ ਨਾਲ ਗਲੇ 'ਚ ਪਾ ਕੇ ਖੈਦੀ।
ਗੰਢ ਬੰਨੋ ਇੱਧਰ ਆ ਕੇ। ਗੰਢ ਬੰਨ, ਤੂੰ ਪਤੰਗ ਫੜਤੀ ਜਾਨਾਗਾ।
ਮੈਂ ਟੇਬਲ ਲੈ ਕੇ ਆਇਆ।
ਪਹਿਲਾਂ ਗੰਢ ਬੰਨ ਯਾਰ। ਆ ਲੈ। ਬਸ ਨਿਕਲ ਗਈ, ਛੱਡ ਦੇ। ਚਲ।
ਉਹ ਯਾਰ ਇਹ ਗੋਡੀ ਹੋ ਗਈ।
ਲੈ ਥੱਲੇ।
ਦੋ ਰੋਕ ਕੋਈ ਉਹ ਵੱਡੀ ਵੱਡੀ ਕਹੀ ਮੇਰੀ ਕਢਾਈ ਥੱਲੇ
ਤੇਲ ਦਾ ਨਹੀਂ ਹੋਈ।
ਥੱਲੇ ਹੋ ਗਈ। ਓਏ ਆ ਗਈ ਪਤੰਗ, ਹੁਣ ਮੁੜਦਾ ਹੀ ਨਹੀਂ। ਉਹ ਰਿਹਾ ਸਿਰੇ ਤੋਂ ਉੱਤੇ ਬਾਹਰ ਨਹੀਂ ਨਿਕਲਣਾ। ਬਾਏ ਚੜ ਜਾਏ।
ਤੇ ਹੋਰ ਕੋਈ ਫਾਇਦਾ ਨਹੀਂ ਹੈਗਾ ਪਤੰਗ ਚੜਾਉਣ ਦਾ, ਕੋਈ ਹੋਰ ਤਾਂ ਚੜਾ ਨਹੀਂ ਰਿਹਾ।
ਨਹੀਂ, ਨਿਆਰੇ ਲੈਣ ਚੜਾਇਆ, ਚੜਾ ਲੈਣਗੇ।
ਹੂੰ
ਬਸ ਹੁਣ ਤਾਂ ਧੁੱਪ ਆ ਗਈ।
ਹੂੰ
ਉਹ ਸਾਹਮਣੇ ਸਿਰ ਤੇ ਧੁੱਪ ਆ ਗਈ ਉੱਤੇ।
ਹਾਂ, ਆਹ ਪੌੜੀਆਂ ਖਤਰਨਾਕ ਜੀਆਂ ਓਏ। ਹੂੰ ਘੱਟ ਜਗ੍ਹਾ ਦੇ ਵਿੱਚ ਘੱਟ ਪੌੜੀ, ਘੱਟ ਜਗ੍ਹਾ 'ਚ ਘੱਟ ਪੌੜੀ ਐਂ ਚੜ੍ਹਦੀ ਆ। ਬੰਦਾ ਗੋਲ ਗੋਲ ਘੁੰਮੀ ਜਾਂਦਾ।
ਐਕਸਰਸਾਈਜ਼ ਹੋ ਜਾਂਦੀ ਬੰਦੇ ਦੀ।
ਹੂੰ ਐਕਸਰਸਾਈਜ਼ ਹੋ ਜਾਂਦੀ, ਵਧੀਆ ਬਣੀ ਹਨਾ।
ਐਕਸਰਸਾਈਜ਼। ਹਾਂ, ਗੋਲ ਗੋਲ ਘੁਮਾਇਆ।
ਚੱਲ ਚੜ ਖਾ ਹੌਲੀ ਥੱਲੇ।
ਉਹ ਬਾਈ ਪੈਸਾ ਖਾ ਲਿਆ ਪੈਸਾ। ਕਹਿੰਦਾ ਉਹ ਨਾ ਉਹ ਘੱਟ ਆ ਘੱਟ। ਮੈਂ ਵੇਖਾ
ਫੋਨ ਲੈ ਜਾਣ।
ਕਰਤਾ ਫੋਨ, ਕਰਤਾ ਫੋਨ ਮੈਂ ਲਾਇਆ ਸੀਗਾ।
ਫੇਰ
ਮੰਮੀ ਕਹਿੰਦੀ ਲਾ ਦੇ।
ਹੁਣ ਕਿ ਹੱਥ ਨਹੀਂ ਆ ਜੀ, ਜਨਮ ਦਿਨ ਹੈ ਤੇਰੇ ਭਤੀਜੇ ਦਾ।
ਉਹ ਕਹਿੰਦੀ ਹੱਥ ਨੇ ਨਹੀਂ ਮੈਂ ਆ ਸਕਦੀ।
ਨੀ ਭੈਣੇ, ਉਹ ਧਾਰਾਂ ਕੱਢਣ ਜਾਂਦੀ ਆ, ਤੈਨੂੰ ਪਤਾ ਤਾਂ ਹੈਗਾ ਉਹਦਾ।
ਕਹਿੰਦੀ ਮੈਂ ਧਾਰਾਂ ਕੱਢਣੀਆਂ
ਤੇ ਰਾਤੀ ਰਾਤ ਨੂੰ ਧਾਰਾਂ ਕੱਢੀ ਜਾਂਦੀ ਆ ਉਹ।
ਤੇ ਰਾਤ ਨੂੰ ਕੌਣ ਲਿਆਊਗਾ ਉਹਨੂੰ? ਲੈ ਆਵਾਂਗੀ।
ਤੇ ਰਾਤ ਲਾ ਦੇ ਤੇ ਤੜਕੇ ਮੁੜ ਜਾ ਉਹਦਾ।
ਤੇ ਲੈ ਆਵਾਂਗੀ ਤੜਕੇ ਸੁਨੇਹਾ ਛੱਡ ਆਵਾਂਗੀ ਪੰਜ ਵਜੇ।
ਤੜਕੇ ਵੀ ਧਾਰਾਂ ਕੱਢ। ਨਰੇਗਾ ਨਰੇਗਾ ਚ ਵੀ ਜਾਂਦੀ ਹੈ ਮੈਨੂੰ ਲੱਗਦਾ ਨਾ।
ਹੁਣ ਤਾਂ ਉਹਦਾ ਚੱਲ ਪਿਆ, ਫਿਰ ਉਹਦਾ ਚੱਲ ਜੂਗਾ।
ਕਿੰਨਾ ਪੁਰਾਣਾ ਪਰਨਾਲਾ ਦੇਖੋ ਤੁਸੀਂ, ਸੋਹਣਾ ਲੱਗਦਾ।
ਹੁਣ ਉਹਦੇ ਨਾਲ ਹੋਰ ਸੁੱਕੀ ਦੇ ਨਾਲ ਆਏ ਵਧੀਆ ਲੱਗਦੀ।
ਹਨਾ ਸੁੱਕੀ
ਸੁੱਕੀ ਨੀ ਸਵਾਦ ਲੱਗਦੀ ਬਿੰਦਰ।
ਹੋਰ ਐ ਮੈਨੂੰ ਤਾਂ ਆਵਾ
ਹੁਣ ਤਾਂ ਉਹ ਡੱਕਰੇ ਜਿਹੇ ਬਣਾ ਦੇ, ਮੈਨੂੰ ਤਿੰਨ ਦਿਨ ਲੱਗ ਗਏ।
ਰਸੀ ਜਿਹੀ ਵਧੀਆ ਲੱਗਦੀ ਆ ਸਮਾਨ ਚ ਤਾਂ।
ਹੋਰ ਆ ਵਧੀਆ ਲੱਗਦੀ।
ਤੇ ਜਦੋਂ ਮੈਂ ਘਰੇ ਕਹਿਦਾ ਉਦੋਂ ਕਹਿ ਦੂਗੀ ਨਹੀਂ।
ਇੱਕ ਨਾ ਵਿੱਚ ਆਲੂ ਪਾ ਲੈ,
ਐਨੀ ਮੈਂ ਤਾਂ ਆਪਦੀ ਮੇਰੇ ਤੇ ਦੱਸ ਦੋ।
ਵਿੱਚ ਆਲੂ ਪਾ ਲੈ।
ਮੇਰੇ ਤਾਂ ਦੁੱਧ ਪਾਇਆ ਹੋਇਆ ਹੁੰਦਾ, ਮੈਂ ਦੁੱਧ ਪਾ ਲੈਂਦੀ ਸਬਜ਼ੀ ਚ।
ਕੱਲੇ ਟਮਾਟਰਾਂ 'ਚ ਨਾ ਉਹ ਮਿੱਠੀ ਜਿਹੀ ਬਣ ਜਾਂਦੀ ਆ, ਆਲੂਆਂ ਨਾਲ ਕਰਾਰੀ ਬਣ ਜਾਂਦੀ।
ਹੋਰ ਮੈਂ ਨਹੀਂ ਸੁੱਕੀ ਖਾਂਦੀ।
ਊੜਾ ਆੜਾ ਈੜੀ ਸੱਸਾ ਹਾ ਹਾ।
ਰੂਬੀ ਨੇ ਖਾ ਲਈ?
ਬਾਅਦ ਚ ਖਾਣੀ ਆ ਮੈਂ।
ਤੇ ਖਾ ਲੈ ਹੁਣ, ਬ- ਬ- ਬਣੀ ਬਣੀ ਪਈ ਆ।
ਆਹ ਮੰਮੀ, ਮੈਂ ਇਹਨਾਂ ਕੋਲੇ ਖਾ ਲੂੰਗੀ।
ਰੂਬੀ ਪਾਲਾ ਇਧਰ ਭਾਬੀ ਤੇ ਲਿਆ।
ਇਹ ਦੀਦੀ ਇੱਥੇ ਹੀ ਰੱਖ ਦੇ, ਮੈਂ ਨਾਲ ਹੀ ਖਾ ਲੈਂਦੀ ਆ।
ਬਿੱਕੇ ਨਾਲ ਖਾ ਲੂਗੀ, ਬਿੱਕੇ ਨੇ ਪਾਉਣ ਲੱਗੀ ਆ ਆਪਦੀ ਰੋਟੀ।
ਮੈਂ ਪਾਵਾਂ ਤੇਰੇ ਨਾਲ ਫਿਰ?
ਪਾ ਲੈ।
ਰੋਟੀ ਖਾਂਦੀ ਲੜਨਾ ਪਿਆ ਜੋ ਬਸ ਗੱਲ ਇਹੀ।
ਅਸੀਂ ਨਹੀਂ ਲੜਦੇ।
ਬੁਰਕੀ ਪਿੱਛੇ ਲੜ ਪਏ ਬਸ।
ਹੂੰ।
ਪਾ ਦਾਂਗੇ ਇੱਕ ਦੂਜੇ ਦੇ ਮੂੰਹ 'ਚ।
ਮੂੰਹ ਚੋਂ ਕੱਢ ਲਿਆ ਇੱਕ ਦੂਜੇ ਲੜ ਪਈਆਂ ਜਦੋਂ।
ਨਹੀਂ, ਅੱਗ ਵਾਲੀਆਂ ਹੈਗੀਆਂ ਨਾ, ਆਪਣਾ ਦੀ ਇੱਕ ਉਹਨੇ ਇੱਕ ਉਹਨੇ।
ਨਾ, ਮੂੰਹ ਚੋਂ ਬੁਰਕੀ ਕੱਢ ਲਿਆ ਬਸ ਇੱਕ ਦੂਜੇ ਦੇ।
ਹੈਲੋ
ਯਾਰ ਪਲੇਟ ਲੱਗੀ ਜਾਂਦੀ ਪਈ ਹੈ।
ਬਾਏ ਸਾਰਿਆਂ ਨੂੰ, ਬਾਏ। ਚੱਲੇ ਆਲੇ ਘਰੇ, ਅਸੀਂ ਸਾਡੇ ਘਰੇ ਜਾਵਾਂਗੇ, ਅਸੀਂ ਸਾਡੇ ਕਮਰੇ 'ਚ ਜਾ ਰਹੇ ਹਾਂਗੇ।
ਚਾਰ ਆਹੀ ਲੈ ਲਈ ਪੁੱਤ।
ਅਸੀਂ ਬਹੁਤ ਬਿਜ਼ੀ ਹਾਂ ਗਾਇਸ ਕੱਲ।
ਉਹ ਦੇਖ ਕਿੱਦਾਂ ਨਾ ਮਾਰਦਾ। ਕੁੰਡੀ ਨਾ ਖੋਲ ਲਵੇ, ਇੱਧਰ ਨੂੰ ਹੀ ਆਣਾ ਉਹਨੇ ਪਹਿਲਾਂ ਮੇਰੇ ਵੱਲ ਨੂੰ।
ਕਾਰਨ।
ਆ ਗਿਆ ਸੀ ਅੰਦਰ ਉਹ ਸਵੇਰੇ। ਹੈ ਮੰਮੀ, ਅੰਦਰ ਆ ਗਿਆ ਸੀ, ਦੇਖਿਆ ਸੀ? ਉਹ ਮੰਮੀ।
ਮੈਂ ਤਾਂ ਜਿੱਥੇ ਅਰਸ਼ ਜਾਂਦਾ ਫਿਰ ਲੈ ਕੇ ਜਾਂਦਾ ਸੀ। ਅਰਸ਼ ਮੇਰੇ ਨਾਲ ਹੀ ਜਾਂਦਾ ਹੁੰਦਾ।
ਉਹ ਚੱਕਣਾ।
ਹਾਂ, ਉਹ ਜਾਂਦਾ ਹੀ ਮੇਰੇ ਨਾਲ ਹੁੰਦਾ ਸੀ। ਉਹਨੇ ਕਹਿਣਾ ਪਹਿਲਾਂ ਦੀਦੀ ਨੂੰ ਲੈ ਕੇ ਜਾ, ਫਿਰ ਜਾਊਂਗਾ।
ਬੈਠੀ ਰਹਿ। ਸਿੱਖ ਲਾ ਕਿਵੇਂ ਬਣਾਉਂਦੇ ਆ, ਦੇਖ ਲਾ। ਹੁਣ ਦੇਖ ਕਿਵੇਂ ਬਣਾਉਂਦੇ ਆ। ਤੇਰਾ ਵਿਆਹ ਪਿੰਡ 'ਚ ਹੀ ਕਰਨਾ ਤੇ ਪਾਥੀਆਂ ਪੱਥਣੀਆਂ ਪਿਆ ਕਰਨੀਆਂ।
ਰਹਿਣ ਦੇ ਭਰਾਵਾ,
ਪਾਥੀਆਂ ਪਤਾ ਲਿਓ ਮੇਰੇ ਤੋਂ।
ਹੂੰ, ਬਹਿ ਜਾ, ਬਹਿ ਜਾ ਹੁਣ ਇੱਕ ਮਿੰਟ।
ਨਾ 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 ਨਾ,
ਨਹੀਂ,
ਕੀ ਹੋਇਆ?
ਬਸ ਥੱਕ ਗਈ।
ਬਸ
ਸਮੈਲ ਆਉਂਦੀ।
ਸੇਕਣੀ ਚੰਗਾ ਹੈ ਤਾਂ ਵਧੀਆ ਲੱਗਦੀਆਂ ਨੇ,
ਬਸ। ਹੈਂ ਹੈਂ ਹੋਰ
ਸੇਕਣੀ ਵਧੀਆ ਲੱਗਦੀ ਨੇ। ਹੂੰ।
ਚੱਲ ਵੀ।
ਅੱਗ ਕੱਲ ਵੀ ਆਇਆ ਬੱਠਲ ਵੀ ਪਾਸੇ ਕਰ ਦਿੰਦੇ ਉਹਨਾਂ ਨੂੰ, ਤਾਂ ਹੀ ਤਾਂ ਕਹਿੰਦੇ।
ਹਾਂ ਹੂੰ।
ਉਹ ਮਾਮੀ ਦੀ ਕਿਰਪਾ
ਲੈ ਵੀ।
ਨਹੀਂ ਰੂਬੀ, ਚੱਕਾ ਜਾ ਪੀ ਕੱਪ।
ਨਾਲ ਹੀ ਜਿਹੜਾ ਬੱਠਲ ਚੱਕਿਆ।
ਗਰਮ ਆ ਦੀਦੀ।
ਹੂੰ। ਲੈ ਵੀ ਸਾਡੇ ਬੰਦੇ ਦਾ ਅੱਜ ਹੈਗਾ ਜਨਮ ਦਿਨ ਤੇ ਇਹ ਸੁੰਨਾ ਜਿਹਾ ਹੋਇਆ ਬੈਠਾ ਵੀ ਅੱਜ ਮੇਰਾ ਜਨਮ ਦਿਨ ਆ, ਪਾਰਟੀ ਕਰਨੀ ਪਊਗੀ। ਇੱਧਰ ਨੂੰ ਕਰ ਲਾ ਮੂੰਹ।
ਜੀ, ਹੈਪੀ ਬਰਥਡੇ।
ਇਹਦਾ ਇਹਦਾ ਕਰਨੀ ਪੈਣੀ ਹੈ ਪਾਰਟੀ ਅੱਜ।
ਵਾਲੇ ਮੇਰੇ।
ਐ ਐ ਮੂੰਹ ਜਿਹਾ ਕਾਹਤੋਂ ਕਰੀ ਬੈਠਾ ਹੈ?
ਪਾਰਟੀ ਕਰ ਦਾਂਗੇ।
ਕਰਨੀ ਪੈਣੀ ਆ ਬਾਈ।
ਉਹਦਾ ਆਉਣੀ ਹੋਣੀ ਇੱਕ ਲੋਹੜੀ ਆ।
ਨਹੀਂ ਨਹੀਂ, ਐ ਐ ਮੂੰਹ ਜਿਹਾ ਕਾਹਤੋਂ ਕਿ ਸੁੰਨਾ ਜਿਹਾ ਕਾਹਤੋਂ ਹੋਇਆ ਬੈਠਾ ਵੀ ਖਰਚਾ ਆਊਗਾ?
ਨਹੀਂ ਨਹੀਂ।
ਨਹੀਂ ਫਿਰ ਐ ਨਹੀਂ ਬਾਈ, ਪਾਰਟੀ ਤਾਂ ਕਰਨੀ ਪੈਣੀ ਆ। ਅੱਜ ਲੋਹੜੀ ਵੀ ਆ ਤੇ ਜਨਮ ਦਿਨ ਵੀ ਆ। ਹੈਂ, ਕਿੱਟੀ ਦਾ ਜਨਮ ਦਿਨ ਅੱਜ ਬਈ।
ਇੰਨੇ ਦਾ ਕੁੱਟ ਲਿਆਵਾਂਗੇ ਅੱਜ।
ਹੈਂ,
ਗਿਆਨੀ ਕੁੱਟ ਲਿਆ ਕਹਿੰਦਾ ਇਹਨੇ।
ਅੱਜ ਕੀ ਲਿਆਉਣਾ ਕੁੱਟ ਕੇ?
ਅੱਜ ਕੁੱਟ ਲਿਆਵਾਂਗੇ ਇੰਨੇ ਕੁ ਤਾਂ।
ਕਹਿੰਦਾ ਅੱਜ ਕੁੱਟ ਲਿਆਵਾਂਗੇ ਇੰਨੇ ਕੁ ਤਾਂ।
ਭਾਬੀ ਬੁਲਾਈ ਜਾਂਦੀ। ਮੈਂ ਕਿਹਾ ਤੂੰ ਐਂ ਕਹਿ ਖੁੱਲ ਕੇ ਫੁੱਫੜ ਜੀ, ਜਿਹੜਾ ਕੁਝ ਖਾਣਾ ਮਰਜ਼ੀ ਖਾਇਓ।
ਬਾ ਮੇਲੇ ਹੋ ਗਏ ਇੰਨੇ, ਮਾੜੀ ਗੱਲ ਆ, ਦੇਖ ਕਿੰਨੇ ਵਧੀਆ ਹੈਂ, ਸਾਰੇ ਇੱਕ ਮੰਚ ਤੇ ਇਕੱਠੇ ਹੋਏ ਬੈਠੇ ਆ। ਆਹ ਦੇਖ ਲਓ, ਇਹੋ ਜਿਹੀ ਨਜ਼ਾਰੇ ਦੀ ਜ਼ਿੰਦਗੀ ਹੈਂ।
ਇਹੀ ਤਾਂ ਹੈਗਾ ਇੱਥੇ ਹੈਗਾ, ਹੋਰ ਕੀ ਆ? ਇੱਥੋਂ ਲੈ ਕੇ ਕੀ ਜਾਣਾ ਹੋਰ?
ਹਾਂ, ਇਹੋ ਜਿਹੇ ਨਜ਼ਾਰੇ ਦੀ ਜ਼ਿੰਦਗੀ ਮਿਲਣੀ ਹੈਂ।
ਆਹ ਕਿੱਟੀ ਦੇ ਦੋ ਗੁੱਠੇ।
ਦੋ ਗੁੱਠੇ ਟੁੱਟੀ ਦੇ।
ਕਿੱਥੇ?
ਹੋ ਰਿਤਿਕ ਰੋਸ਼ਨ।
ਇਹ ਕਰਮ ਵਾਲਾ ਬੰਦਾ ਹੁੰਦਾ। ਦਿਖਾਈ ਰਿਤਿਕ ਰੋਸ਼ਨ ਅੰਗੂਠੇ ਦਿਖਾਈ ਦੋ। ਆਹ ਦੇ ਲਾ, ਇਹ ਕਰਮ ਵਾਲਾ ਬੰਦਾ ਹੁੰਦਾ ਜਿਹਦੇ ਦੋ ਅੰਗੂਠੇ ਹੋਣ। ਹੂੰ, ਸਹੀ ਗੱਲ ਆ, ਉਹ ਬੰਦਾ ਕਰਮ ਵਾਲਾ ਬਹੁਤ ਹੁੰਦਾ। ਰਿਤਿਕ ਰੋਸ਼ਨ ਦੇ ਦੋ ਅੰਗੂਠੇ ਆ, ਤੈਨੂੰ ਪਤਾ?
ਉਹਨੂੰ ਸਿਰ ਨੇ ਕਿਹਾ ਸੀ ਵੀ ਸਰਜਰੀ ਕਰਾ ਦੇ।
ਹਾਂ।
ਉਹ ਕਹਿੰਦਾ ਨਾ, ਉਹਨੇ ਕਰਾਈ ਵੀ ਨਹੀਂ।
ਇਹ ਬੰਦੇ ਦੇ ਜਿਹਦੇ ਬਾਈ ਦੋ ਅੰਗੂਠੇ ਹੋਣ, ਉਹ ਬੰਦਾ ਸਭ ਤੋਂ ਉਹਦਾ ਜਿਹੜਾ ਰਾਸ਼ੀ ਸ਼ੁੱਧ ਹੁੰਦੀ ਆ, ਲੱਕੀ ਹੁੰਦਾ।
ਲੱਕੀ ਹੁੰਦਾ।
ਹੂੰ ਹੂੰ।
ਕੋਈ ਵੀ ਅੰਗ ਜਿਹੜਾ ਵੱਧਦਾ ਹੈ ਚੰਗਾ ਹੀ ਹੈ।
ਹਾਂ, ਲੱਕੀ ਹੁੰਦਾ ਬੰਦਾ।
ਅੰਗ ਘੱਟ ਹੁੰਦਾ ਹੈ।
ਹੂੰ।
ਆ ਇਹਨਾਂ ਦੇ ਹੁਣ ਛੇ ਛੇ ਸੀ ਪੈਰਾਂ ਹੱਥਾਂ ਦੇ ਉਂਗਲ।
ਕਿਹਦੇ?
ਆਹ ਛਾਂਗ ਜਿਹੜਾ ਸੀ ਉਹ ਛਾਂਗ ਛਾਂਗ।
ਹਾਂ, ਰੂਬੀ ਇੱਥੇ ਫੜ ਕੇ ਖੜੀ ਆ, ਰਿੰਪੇ ਤੋਂ ਇੱਧਰ ਨੂੰ ਹੀ ਆਵੇ, ਰਿੰਪੇ ਦੀ ਫੋਟੋ ਨਾ ਇੱਥੇ ਖੜੀ ਬਸ ਹੈ।
ਹਾਂ, ਉਹਨਾਂ ਦੇ ਸੀਗੀਆਂ।
ਹੂੰ।
ਉਹ ਤਾਂ ਚਲੋ ਹੁਣ ਜਦੋਂ ਉਹੀ ਤਾਂ
ਕਿਸਮਤ ਵੀ ਨਾਲੇ ਭੈਣੇ ਹੈਗਾ ਹੀ ਆਏ ਆ ਜਿਹਦੇ ਕਹਿੰਦੇ ਆ ਇਹ ਹਰ ਇਹ ਦੋ ਤਿੰਨ ਜਾਣੇ ਬੰਦਿਆਂ ਇਹ ਦੇਖਿਆ ਮੈਂ, ਤੇ ਇੱਕ ਉਹਦੇ ਇੱਕ ਪੰਜਾਬੀ ਐਕਟਰ, ਉਹਦੇ ਵੀ ਦੋ ਅੰਗੂਠੇ ਆ। ਹਾਂ, ਸਾਡੇ ਨਾਲ ਮੁੰਡਾ ਕੰਮ ਕਰਦਾ ਸੀ ਉਹਦੇ ਨਾ ਤਾਂ ਇਹਨਾਂ ਨੂੰ
ਇੱਧਰ ਬੈਠੇ ਸੀ ਹੈਂ।
ਹੈ।
ਮੈਂ ਇਹਨਾਂ ਨੂੰ ਕਹਿੰਦੀ ਮੈਂ ਤੁਸੀਂ ਉਹਨੂੰ ਗੇੜਾ ਕਢਾ ਦਿੰਦੇ, ਵੀਰੇ ਉਹਨੇ ਇੱਧਰ ਬੈਠੇ ਸੀ।
ਜਾ ਕਿੱਡੀ ਛੱਡ ਕੇ
ਉਹਨਾਂ ਰੌਲਾ ਪਾਈ ਜਾਂਦਾ।
ਨਿਆਣਿਆਂ ਨੂੰ ਟਿੱਕੇ ਨੂੰ ਛੱਡ ਨਿਆਣਿਆਂ ਨੂੰ ਕਹਿ ਦੋ ਟਿੱਕੇ
ਪੋਚਾ ਲਾ ਕੇ
ਪੋਚਾ ਬਾਹਰ ਤੇ ਲਾਇਆ ਹੋਣਾ।
ਜਾਣਗੇ।
ਬਾਹਰ ਲਾ ਦਿੰਦਾ।
ਸਾਰੇ ਲੱਗ ਜਾਂਦੇ।
ਬਾਹਰ ਲਾ ਦਾ ਪੋਚਾ ਬਈ, ਉਹ ਚੀਕੀ ਜਾਂਦਾ ਉਹ ਵੀ।
ਆਂਦੀ ਸੀ
ਉਹਨੇ ਪਿਸ਼ਾਬ ਸ਼ੂ ਕਰਨਾ ਹੋਣਾ, ਤੰਗ ਹੁੰਦਾ ਹੋਣਾ ਉਹ।
ਹਾਂ, ਬਾਥਰੂਮ ਕਰਨਾ ਉਹਨੇ।
ਇੱਧਰ ਛੱਡ ਦਿਆ ਕਰੋ ਇੱਥੇ।
ਸਾਫ ਦੀ ਜੱਕੜੀ।
ਇਹ ਖੜਨ ਵਾਲਾ ਹੈਗਾ, ਤੈਨੂੰ ਪਤਾ ਉਹ?
ਇਹ ਗੱਲ
ਉਹ ਹੈ ਕਾਮਣੀ।
ਇਹ ਕਾਹਦੇ ਵਾਸਤੇ ਹੁੰਦੀ ਹੈ?
ਆਹੀ ਅਫੀਮ ਹੀ ਹੈ।
ਉਹ ਥੋੜੀ ਆ, ਮੈਂ ਨਹੀਂ ਖਾਣੀ।
ਅਫੀਮ ਹੈ, ਮੈਂ ਕਿਹਾ ਜਮਾ ਸੇਮ ਫੀਮ ਹੈ।
ਉਹੀ ਆ, ਉਹੀ ਚੀਜ਼ ਆ।
ਇਹ ਕਿੰਨੇ ਦੀ ਹੁੰਦੀ ਡੱਬੀ?
ਇਹ ਮੁੰਡਾ
ਇਹ ਆਹ ਆਪਣੇ ਆਉਂਦੀ ਹੈ ਸਾਢੇ ਨੌ ਸੌ ਦੀ।
ਉਹ ਯਾਰ ਮੈਂ ਨਹੀਂ ਖਾਂਦਾ ਬਾਈ ਇਹ।
ਖਾਣੀ ਹੈ? ਇਹ ਤਾਂ ਫੀਮ ਹੈ, ਆ ਪੜ੍ਹ ਕੇ ਦੇ ਲੋ, ਉਹੀ ਹੈ ਪੀ।
ਨਹੀਂ ਯਾਰ ਬਾਈ, ਫੀਮ ਥੋੜੀ ਆ।
ਉਹ ਫੀਮ ਹੈ ਜੀ।
ਯਾਰ, ਉਹੀ ਚੀਜ਼ ਆ।
ਫੀਮ ਦਾ ਤੱਤ ਹੁੰਦਾ ਹੈ।
ਫੀਮ ਹੀ ਹੁੰਦੀ ਇਹਦੇ ਚ।
ਥੋੜੀ ਹੁੰਦੀ ਕੀ ਇਹ, ਹੋਰ ਤਾਂ ਨਹੀਂ ਕੋਈ ਆ-
ਨਾ ਨਾ।
ਆਏ ਥੋੜੀ ਤੁਹਾਨੂੰ ਖਵਾਉਣ ਲੱਗੇ ਆ।
ਐ ਹੁਣ ਮੈਂ ਤੁਹਾਨੂੰ ਜ਼ਹਿਰ ਥੋੜਾ
ਕੇਸਰ ਹੁੰਦਾ।
ਕੇਸਰ ਹੁੰਦਾ ਫੀਮ।
ਇਹਦਾ ਉਹ ਆਯੁਰਵੈਦਿਕ ਵਾਲਾ ਦੀ ਹੈ।
ਆ ਪਈ ਨੀ ਚਾਹ ਪਾਈ।
ਹਾਂ ਹਾਂ।
ਸੁੱਖਾ ਸਾਖਾ ਤਾਂ ਨਹੀਂ ਪਾਇਆ ਹੁੰਦਾ?
ਨਾ ਨਾ ਨਾ।
ਫਿਰ ਖਾ ਲੈਂਦੇ।
ਇੰਨਾ ਚਿਰ ਹੋ ਗਿਆ।
ਨਸ਼ਾ ਕਿੰਨਾ ਕਰਦਾ ਜੀ ਤੂੰ?
ਭਾਜੀ ਉਹ ਇਧਰ ਹੀ ਬਹਿ ਜਾਂਦਾ ਪੋਚਾ
ਬਸ ਮੈਂ ਵਧੀਆ ਹੋ
ਇਹਦਾ ਕੀ ਨਸ਼ਾ ਇਹਦਾ ਕੀ ਨਸ਼ਾ ਹੋਣਾ?
ਜਿਹਾ ਗਿੱਲਾ।
ਅੱਛਾ।
ਉਹ ਖਾਦੀ ਉਹਨੇ, ਉਹ ਸਿੱਟਣ ਗਿਆ ਹੋਣਾ।
ਉਹ ਤਾਂ ਠੀਕ ਆ, ਆਹ ਲਿਆ ਉੱਥੇ ਫੜਾ ਦਿਓ, ਕਹਿੰਦੀ ਚਾਹ ਫਿਰ।
ਉਹ ਪਈ ਪਾਈ, ਉਹ ਲੈ ਜਾ।
ਇੱਕ ਦੋ ਗਲਾਸ ਚਾਹੀਦੇ
ਆ ਲੈ ਜਾ ਜੱਗ ਵਾਲੇ ਸਾਰੇ ਲੈ ਜਾ, ਜੱਗ ਵਾਲੇ।
ਸਾਗ ਪਾਉਣਾ ਗਾ।
ਦਿਖਾ ਮੈਨੂੰ ਕੀ
ਸਾਗ ਧਰਾਉਣੀ।
ਬਾਥਰੂਮ ਕਰਾ ਦੇ ਉੱਧਰ।
ਇੱਕ ਉਹ ਦੂਜੀ ਹੈ ਕਿ ਹੋਰ ਪਈ ਹੈ ਇਹਦੇ ਨਾਲ ਦੀ ਛੋਟੀ, ਉਹ ਹਜ਼ਾਰ ਰੁਪਏ ਦੀ, ਉਹ ਕਹਿੰਦਾ ਗਰਮ ਵਾਲੀ ਆ।
ਇਹ ਮੁੰਡਾ ਕੋਲਡ ਕਪੂਰ
ਇਹ ਉਹ ਹੈ ਆਪਣੇ ਮੈਦਾਨ ਨਾਲ ਜੋਈ ਜਾਂ
ਉਹਨੇ ਹੁੰਦਾ ਸੀ।
ਸਿੱਟੇ ਤੂੰ?
ਉਹਨਾਂ ਨੂੰ ਕਹਿ ਦੀ ਰਹਿ ਪਏ ਉੱਪਰੋਂ ਨਾ ਆਉਣ ਥੱਲੇ।
ਮਾਰਾ ਪਾਣੀ ਲੈ ਕੇ।
ਵਿੱਕੇ ਉਹਨਾਂ ਨੂੰ ਕਹਿ ਦੀ।